ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਤੇਰੀ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ। ਤੇ ਦੋਸਤੋ, ਅੱਜ ਤੇਰੀ ਆਪਾਂ ਵੀਡੀਓ ਸ਼ੂਟ ਕਰਨ ਜਾ ਰਹੇ ਹਾਂ, ਆਪਾਂ ਆਪਣੇ ਘਰੋਂ ਹੀ ਅੱਜ ਵੀਡੀਓ ਬਣਾ ਰਹੇ ਹਾਂ। ਤੇ ਆਪਣੇ ਕੋਲੇ ਦੋਸਤੋ ਚੰਗੇ ਰਵੇ ਦੀ ਵਧੀਆ ਕੱਟੀ ਆ ਦੋਸਤੋ, ਤੇ ਆਪਾਂ ਸੇਲ ਕਰਨੀ ਆ। ਤੇ ਨਿਗਾਹ ਤੋਂ ਆਪਾਂ ਤੁਹਾਨੂੰ ਮਰਾਵਾਂਗੇ ਸਾਰੀ ਕੱਟੀ ਦੀ ਤੇ ਚੈੱਕ ਪਾਸ ਕਰ ਲਿਓ। ਵਧੀਆ ਸਿੰਗ ਹੈ ਦੋਸਤੋ, ਕੁੰਡੇ ਸਿੰਗ ਕਰੂ ਦੀ ਕਰਮ ਵਾਲੀ, ਤੇ ਪਿੰਡੇ ਦੀ ਬਹੁਤ ਸਾਫ਼ ਪਈ ਆ। ਚਾਰੇ ਥਣ ਦੋਸਤੋ ਪੂਰੇ ਬਰਾਬਰ ਦੀ ਵਿੱਤੀ ਤੇ ਆ। ਪਿੱਠ ਪੁੜਾ ਇਹਦੀ ਚੈੱਕ ਕਰ ਲਿਓ। ਜਗ੍ਹਾ ਦੀ ਕਮੀ ਕਾਰਨ ਦੋਸਤੋ ਆਪਾਂ ਕੱਟੀ ਤੁਹਾਨੂੰ ਤੋਰ ਕੇ ਨਹੀਂ ਵਿਖਾਵਾਂਗੇ ਤੇ ਤੁਹਾਨੂੰ ਖੜ੍ਹੀ ਕੱਟੀ ਦੀ ਨਿਗਾਹ ਮਰਾਵਾਂਗੇ ਦੋਸਤੋ। ਕਰਮ ਵਾਲੀ ਦਾ ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ ਜੀ ਦੋਸਤੋ। ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਦੋਸਤੋ, ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬੜੀ ਆਸਾਨੀ ਨਾਲ ਪਹੁੰਚ ਸਕੇ। ਤੇ ਦੋਸਤੋ, ਨੰਬਰ ਆਪਾਂ ਚੱਲਦੀ ਵੀਡੀਓ ਤੇ ਬੋਲ ਲਾਂਗੇ ਤੇ ਲਾਜ਼ਮੀ ਗੱਲਬਾਤ ਕਰਿਓ। ਤੇ 98764 ਦੋਸਤੋ 82275, 98764 ਤੇ 82275 ਨੰਬਰ ਆ ਦੋਸਤੋ, ਤੇ ਲਾਜ਼ਮੀ ਗੱਲਬਾਤ ਕਰਿਓ ਦੋਸਤੋ। ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਦੋਸਤੋ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਬਹੁਤ ਹੀ ਧੰਨਵਾਦ ਦੋਸਤੋ।